ਮੈਨੂੰ ਸਿਰਫ ਲੋਕਾਂ ਦਾ ਖਿਤਾਬ ਚਾਹੀਦਾ, ਹੋਰ ਕਿਸੇ ਖਿਤਾਬ ਦੀ ਲੋੜ ਨਹੀਂ। ਪਦਮ ਵਿਭੂਸ਼ਣ ਮਿਲਣ ਦੇ ਸਵਾਲ ਤੇ ਪੰਜਾਬ ਦੇ ਸੀਐਮ ਬਾਦਲ ਦਾ ਰੁੱਖਾ ਜਵਾਬ।
ਉਹ ਬਾਬਾ ਨਹੀਂ, ਐਵੇਂ ਤੁਹਾਨੂੰ ਆਖਦੇ ਨੇ, ਮੈਂ ਪਦਮ ਸ਼੍ਰੀ ਤੋਂ ਮੈਨੂੰ ਤਾਂ ਤੁਹਾਡਾ ਕਿਤਾਬ ਹੀ ਚਾਹੀਦਾ, ਮੈਨੂੰ ਬੜਾ।
ਪ੍ਰਕਾਸ਼ ਸਿੰਘ ਬਾਦਲ ਸਮੇਤ 148 ਹਸਤੀਆਂ ਦੇ ਨਾਮ ਪਦਮ ਸਨਮਾਨ ਲਈ ਐਲਾਨੇ ਗਏ। ਸਿਆਸਤ ਦੀ ਦੁਨੀਆ 'ਚੋਂ ਸੀਨੀਅਰ ਬੀਜੇਪੀ ਲੀਡਰ ਲਾਲ ਕ੍ਰਿਸ਼ਨ ਅਡਵਾਨੀ ਦਾ ਨਾਮ ਵੀ ਸ਼ਾਮਿਲ। ਦਲੀਪ ਕੁਮਾਰ, ਅਮਿਤਾਭ ਬੱਚਨ, ਰਜਨੀਕਾਂਤ ਤੇ ਸਲੀਮ ਖਾਨ ਨੂੰ ਵੀ ਮਿਲੇਗਾ ਪੁਰਸਕਾਰ। ਐਸਐਸਪੀ ਹਰਦਿਆਲ ਸਿੰਘ ਮਾਨ ਨੇ ਕੀਤਾ ਧੱਕਾ, ਕਈਆਂ ਨੂੰ ਗਲਤ ਹੱਥਕੰਡੇ ਅਪਣਾ ਕੇ ਕੀਤਾ ਗ੍ਰਿਫਤਾਰ। ਕੌਮਾਂਤਰੀ ਡਰੱਗ ਰੈਕੇਟ ਕੇਸ 'ਚ ਬਿਕਰਮ ਮਜੀਠੀਆ ਦਾ ਨਾਮ ਲੈਣ ਵਾਲੇ ਮੁਲਜ਼ਮ ਬਿੱਟੂ ਔਲਖ ਨੇ ਐਸਐਸਪੀ ਤੇ ਲਾਏ ਸੰਗੀਨ ਇਲਜ਼ਾਮ।
ਸੀਬੀਆਈ ਜਾਂਚ ਕਰੇ ਕ੍ਰਿਮੀਨਲ ਕੇਸ ਨੂੰ। ਪਲਾਂਟੇਸ਼ਨ ਹੋਈਆਂ ਨੇ, ਹਰਦਿਆਲ ਸਿੰਘ ਮਾਨ ਨੇ ਇੰਨਾ ਕੁ ਧੱਕਾ ਕੀਤਾ।
ਤੁਰੇ ਜਾਂਦੇ ਕਰੋ ਗੱਲ।
ਮੈਂ ਤੁਹਾਨੂੰ ਇਹ ਗੱਲ ਕਹਿ ਦਿੰਦਾ ਵੀ ਇਹਦੀ ਮੈਂ ਆਪਣੀ ਮਾਂ ਦਾ ਦੁੱਧ ਪੀਤਾ। ਜੇ ਹਰਦਿਆਲ ਮਾਨ ਨੇ ਆਪਣੀ ਮਾਂ ਦਾ ਦੁੱਧ ਪੀਤਾ, ਮੇਰੇ ਨਾਲ ਬਹਿਸ ਕਰ ਲਏ ਕਿਤੇ ਵੀ।
ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਕਾਰ ਸੇਵਾ ਦੌਰਾਨ ਲੱਤ ਟੁੱਟੀ। ਜਲੰਧਰ ਦੇ ਹਸਪਤਾਲ 'ਚ ਦੇਰ ਰਾਤ ਹੋਈ ਸਰਜਰੀ। ਵੀਰਵਾਰ ਨੂੰ ਸੜਕ ਤੋਂ ਦਰਖਤ ਦਾ ਟਾਹਣਾ ਹਟਾ ਰਹੇ ਸੀਚੇਵਾਲ ਨੂੰ ਟਰੈਕਟਰ ਨੇ ਮਾਰੀ ਸੀ ਟੱਕਰ। ਦੇਸ਼ ਭਰ 'ਚ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਬਸੰਤ ਦਾ ਤਿਉਹਾਰ। ਮੁਟਿਆਰਾਂ ਨੇ ਸਜ ਧਜ ਕੇ ਉਡਾਈ ਪਤੰਗ ਤੇ ਪਾਇਆ ਗਿੱਧਾ। ਬਸੰਤ ਦੇ ਸ਼ੁਭ ਮੌਕੇ ਤੇ ਸਰਸਵਤੀ ਪੂਜਾ ਵੀ ਕੀਤੀ ਗਈ।